ਪਰਹੇਜ਼, ਹਮੇਸ਼ਾ ਚੰਗੇ ਗੁਣ ਯਾਦ ਰੱਖੋ ਤੇ ਇਹਨਾਂ ਅਨੁਸਾਰ ਜੀਵਨ ਬਤੀਤ ਕਰਨ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕਾਪ ਸਿੰਘ ਤੁਹਾਡਾ ਆਪਣਾ ਹੋਸਟ ਤੇ ਤੁਸੀਂ ਦੇਖ ਰਹੇ ਹੋ ਮਰਜਾਨਾ ਟੀਵੀ। ਦੋਸਤੋ, Mukh Mantri ਲੋਕਾਂ ਦੇ ਦਿਲ ਦੀ ਧੜਕਣ ਬਣਿਆ ਅਜਿਹਾ ਸ਼ਖਸ ਜੋ ਆਸਮਾਨ 'ਚ ਉਡਾਰੀਆਂ ਮਾਰੀ ਜਾਂਦਾ ਏ। ਕਹਿ ਲਵੋ ਕਿ ਹੁਣ ਦੇ ਟਾਈਮ ਵਿੱਚ Mukh Mantri Punjabi ਇੰਡਸਟਰੀ ਦਾ ਬਾਦਸ਼ਾਹ ਬਣ ਗਿਆ ਏ। ਦੋਸਤੋ, Mukh Mantri ਜਿਸ ਨੂੰ ਕਿਸੇ ਟਾਈਮ ਲੋਕ ਟੀਚਰਾਂ ਕਰਦੇ ਸੀ ਤੇ ਉਸ ਦਾ ਮਜ਼ਾਕ ਉਡਾਉਂਦੇ ਸੀ, ਤੇ ਉਸ ਤੋਂ ਬਾਅਦ Mukh Mantri ਦੇ ਦਿਨ ਜਦੋਂ ਚੰਗੇ ਆਏ ਤਾਂ ਲੋਕਾਂ ਤੋਂ ਉਸ ਦੀ ਚੜ੍ਹਾਈ ਬਰਦਾਸ਼ਤ ਨਾ ਹੋਈ ਤੇ ਲੋਕ ਉਸ ਦੀਆਂ ਲੱਤਾਂ ਖਿੱਚਣ ਲੱਗ ਪਏ। ਤੇ ਦੋਸਤੋ, ਅੱਜ Mukh Mantri ਤੇ ਰੱਬ ਦੀ ਇੰਨੀ ਮਿਹਰ ਏ ਕਿ Mukh Mantri as a Chief Guest ਸਕੂਲਾਂ ਕਾਲਜਾਂ ਵਿੱਚ ਜਾ ਕੇ ਬੱਚਿਆਂ ਨੂੰ ਸਮਝਾ ਰਿਹਾ ਏ ਕਿ ਨਸ਼ੇ ਨਾ ਕਰੋ। ਜੀ ਹਾਂ ਦੋਸਤੋ, ਹੁਣ ਤੁਹਾਨੂੰ ਆਪਾਂ ਉਸ ਵੀਡੀਓ ਵੱਲ ਲੈ ਚੱਲਦੇ ਹਾਂ ਤੇ ਜਿਨ੍ਹਾਂ ਦੋਸਤਾਂ ਨੇ ਹਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ ਤੇ Mukh Mantri ਦੇ ਜਿੰਨੇ ਵੀ ਕੱਟੜ ਫੈਨ ਨੇ ਉਹ ਇਸ ਵੀਡੀਓ ਨੂੰ ਚਲਦੀ ਚਲਦੀ ਨੂੰ ਲਾਈਕ ਜ਼ਰੂਰ ਕਰ ਦਿਓ। ਸੋ ਹੁਣ ਵੱਧਦੇ ਹਾਂ ਵੀਡੀਓ ਵੱਲ।
ਪਰਹੇਜ਼, ਹਮੇਸ਼ਾ ਚੰਗੇ ਗੁਣ ਯਾਦ ਰੱਖੋ ਤੇ ਇਹਨਾਂ ਅਨੁਸਾਰ ਜੀਵਨ ਬਤੀਤ ਕਰਨ ਦੀ ਬਤੀਤ ਕਰਨ ਦੀ ਇੱਛਾ ਬਣਾਓ। ਹਾਂਜੀ ਹਾਂਜੀ, ਨਸ਼ਿਆਂ ਵਾਲਾ। ਭੈੜੇ ਨਸ਼ਿਆਂ ਦੇ ਕੋਲ ਰਹਿਣਾ ਦੂਰ ਸਾਥੀਓ, ਇਹ ਦਿਮਾਗ ਵਿੱਚ ਪਾਉਂਦੇ ਰਹਿ ਫਤੂਰ ਸਾਥੀਓ। ਕੋਈ ਪੀਂਦਾ ਹੈ ਸ਼ਰਾਬ, ਕੋਈ ਪੀਵੇ ਪਿਆ ਭੰਗ, ਉਹਨਾਂ ਲੋਕਾਂ ਦੇ ਘਰਾਂ ਵਿੱਚ ਰਹਿੰਦੇ ਭੁੱਖ ਨੰਗ, ਜਿਹੜੇ ਇਹਨਾਂ ਵਿੱਚ ਰਹਿੰਦੇ ਮਖਮੂਰ ਸਾਥੀਓ। ਭੈੜੇ ਨਸ਼ਿਆਂ ਦੇ ਕੋਲ ਰਹਿਣਾ ਦੂਰ ਸਾਥੀਓ, ਭੈੜੇ ਨਸ਼ਿਆਂ ਦੇ ਕੋਲ ਰਹਿਣਾ ਦੂਰ ਸਾਥੀਓ। ਇੱਕ ਹੋਵੇ ਬਦਨਾਮੀ, ਦੂਜਾ ਕਰਦਾ ਉਜਾੜਾ, ਆ ਵੀ ਬੰਦਾ ਹਰ ਥਾਂ ਤੇ ਪਾਈ ਰੱਖਦਾ ਪਵਾੜਾ। ਕੋਈ ਹੁੰਦਾ ਨੀ ਇਹਨਾਂ ਦਾ ਵੀ ਦਸਤੂਰ ਸਾਥੀਓ। ਭੈੜੇ ਨਸ਼ਿਆਂ ਦੇ ਕੋਲ ਰਹਿਣਾ ਦੂਰ ਸਾਥੀਓ, ਭੈੜੇ ਨਸ਼ਿਆਂ ਦੇ ਕੋਲ ਰਹਿਣਾ ਦੂਰ ਸਾਥੀਓ।
ਹਾਂਜੀ ਦੋਸਤੋ, ਤੁਹਾਨੂੰ Mukh Mantri ਦਾ ਇਹ ਕੰਮ ਕਿਵੇਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਸੋ ਮਿਲਾਂਗੇ ਕਿਸੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ।